ਦੇਖੋ, ਇਸ ਧੀ ਦੀ ਜਦੋਂ ਡੋਲੀ ਤੁਰਨ ਲੱਗਦੀ ਹੈ ਨਾ, ਤਾਂ ਆਪਣੇ ਭਰਾ ਦੀ ਤੇ ਪਿਓ ਦੀ ਫੋਟੋ ਨੂੰ ਚੁੱਕ ਕੇ ਨਾ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ। ਸੱਚੀ ਯਾਰ, ਮਾਂ ਪਿਓ ਤੋਂ ਬਗੈਰ ਨਾ ਧੀਆਂ ਤੋਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਦੇਖੋ, ਕੋਈ ਸਹਾਰਾ ਨਹੀਂ ਹੁੰਦਾ। ਛੋਟਾ ਵੀਰ ਅੱਗੋਂ ਆ ਕੇ ਨਾ ਦੇਖੋ ਭੈਣ ਨੂੰ ਗੱਫੜੀ ਪਾ ਕੇ ਰੋਣ ਲੱਗ ਜਾਂਦਾ। ਜੇ ਅੱਜ ਪਿਓ ਹੁੰਦਾ ਨਾ, ਤਾਂ ਆਪਣੀ ਧੀ ਨੂੰ ਚਾਵਾਂ ਦੇ ਨਾਲ ਤੋਰ ਦਿੰਦਾ ਤੇ ਸਾਰੀਆਂ ਰੀਝਾਂ ਪੂਰੀਆਂ ਕਰਦਾ ਆਪਣੀ ਧੀ ਦੀਆਂ। ਕੋਈ ਵੀ ਚੀਜ਼ ਦੀ ਘਾਟ ਨਹੀਂ ਮਹਿਸੂਸ ਹੋਣ ਦੇਣੀ ਸੀ। ਪਿਓ ਨੇ ਆਪਣਾ ਫਰਜ਼ ਖੁਸ਼ੀ-ਖੁਸ਼ੀ ਨਿਭਾ ਦੇਣਾ ਸੀਗਾ। ਦੇਖੋ, ਭੈਣ ਤਾਂ ਆਪਣੇ ਵੀਰ ਦੀ ਫੋਟੋ ਨੂੰ ਚੁੱਕ ਕੇ ਰੋਣ ਲੱਗ ਗਈ ਯਾਰ। ਦੇਖੋ ਕਿਹੜੇ ਹਿਸਾਬ ਦੇ ਨਾਲ ਭੈਣ ਧਾਹਾਂ ਮਾਰ ਕੇ ਰੋਂਦੀ ਹੈ ਯਾਰ। ਇੱਦਾਂ ਦੇ ਸਮੇਂ 'ਤੇ ਦੇਖੋ ਯਾਰ, ਪਰਿਵਾਰ ਦੇ ਮਨ 'ਤੇ ਕੀ ਬੀਤੀ ਹੋਣੀ ਹੈ ਯਾਰ। ਦੇਖੋ, ਜੇ ਅੱਜ ਪਿਓ ਹੁੰਦਾ ਤਾਂ ਕਿੰਨਾ ਚਾਅ ਹੋਣਾ ਸੀ ਯਾਰ ਪਰਿਵਾਰ ਨੂੰ। ਕੀ ਕਹਿਣਾ ਚਾਹੋਗੇ? ਦੇਖੋ, ਭੈਣ ਨੂੰ ਆਪਣੇ ਵੀਰ ਦੀ ਯਾਦ ਆਈ ਤਾਂ ਦੇਖੋ ਕਿਹੜੇ ਹਿਸਾਬ ਨਾਲ ਭੈਣ ਦੇ ਹਾਲਾਤ ਹੋ ਗਏ ਯਾਰ। ਵੀਰਾਂ ਤੋਂ ਬਗੈਰ ਨਾ ਭੈਣਾਂ ਵੀ ਰਹਿ ਨਹੀਂ ਸਕਦੀਆਂ ਹੁੰਦੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।